ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਮੈਂ ਇੱਕ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਵੀਡੀਓ ਵਿਖਾ ਰਿਹਾ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ 'ਚ ਜਿੱਥੇ ਉੱਚ ਕੋਟੀ ਦੇ ਸੂਰਮੇ ਸਨ ਅਤੇ ਇੱਕ ਉਸ ਦਾ ਮਰਾਸੀ ਰੱਖਿਆ ਸੀ ਉਹਦਾ ਦਿਲ ਲਵਾਉਣ ਲਈ, ਉਹ ਵੀ ਉਹਨਾਂ ਮੰਤਰੀਆਂ ਦੇ ਬਰਾਬਰ ਤਨਖਾਹ ਲੈਂਦਾ ਸੀ। ਇੱਕ ਵਾਰੀ ਸਾਰੇ ਮੰਤਰੀਆਂ ਨੇ ਸੋਚਿਆ ਵੀ ਆਪਾਂ ਇਹ ਐਵੇਂ ਮੁਫਤ ਦੀ ਤਨਖਾਹ ਲਈ ਜਾਂਦਾ, ਵੀ ਮਾੜੀ ਮੋਟੀ ਕੋਈ ਗੱਲ ਕਰਨ ਦਾ, ਵੀ ਇਹਨੂੰ ਆਪਾਂ ਫਸਾਈਏ, ਇਹ ਤੋਂ ਕੁਛ ਇਹੋ ਜਿਹੀ ਗਲਤੀ ਕਰਾਈਏ ਤਾਂ ਕਿ ਮਹਾਰਾਜਾ ਨੂੰ ਨੌਕਰੀ ਚੋਂ ਕੱਢ ਦੇਵੇ। ਉਹਨੂੰ ਕਹਿੰਦਾ ਵੀ ਤੂੰ ਐਂ ਕਰ ਵੀ ਕਾਣਾ ਕਹਿ ਦੇ, ਤੈਨੂੰ 100 ਮੋਹਰ ਦਿਆਂਗੇ ਇਨਾਮ ਦੀ, ਕਾਣਾ ਇਹਨੂੰ ਕਹਿ ਦੇ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੂੰ ਵੀ ਕਾਣਾ ਕਹਿ ਦੇ। ਉਹਨਾਂ ਦੀ ਇੱਕ ਅੱਖ ਛੋਟੇ ਹੁੰਦਿਆਂ ਚੇਚਕ ਦੀ ਬਿਮਾਰੀ ਵਿੱਚ ਅੱਖ ਚਲੀ ਗਈ ਸੀ, ਇਸ ਕਰਕੇ ਉਹ ਸੀ ਵੀ ਕਾਣਾ। ਤੇ ਮਰਾਸੀ ਕਹਿੰਦਾ ਵੀ ਹਾਂ, ਮੈਂ ਕਹਿ ਦੂੰ। ਉਹ ਦੂਏ ਦਿਨ ਉਹਨੇ ਸਕੀਮ ਬਣਾ ਲਈ ਕਹਿਣ ਦੀ। ਤੇ ਉਹਨੇ ਕਿਹਾ, ਤੇਰੀ ਇੱਕੋ ਅੱਖ ਸੁਲੱਖਣੀ, ਜਿਹਨੇ ਲੱਖਾਂ ਤਾਰੇ, ਤੈਨੂੰ ਝੁਕ ਝੁਕ ਕਰਨ ਸਲਾਮਾਂ, ਇਹ ਬੈਠੇ ਦੋ ਦੋ ਅੱਖਾਂ ਵਾਲੇ। ਮਹਾਰਾਜਾ ਖੁਸ਼ ਹੋ ਗਿਆ ਤੇ ਉਹਨੇ ਆਪਦੇ ਦਾੜ੍ਹੇ ਤੇ ਹੱਥ ਫੇਰਿਆ। ਉਹਦੇ ਤਿੰਨ ਚਾਰ ਦੇਖਿਆ ਵੀ ਕਿੰਨੇ ਧੌਲੇ ਨੇ। ਉਹਦਾ ਇਹ ਸੀ ਵੀ ਜਿੰਨੇ ਕੁ ਧੌਲੇ ਉਹਦੇ 'ਚ ਦਾੜ੍ਹੀ ਚੋਂ ਆਏ, ਤਾਂ ਉਹਨੇ ਦੇਖ ਕੇ ਕਿਹਾ ਵੀ ਇਹਨੂੰ ਮੀਰ ਨੂੰ ਚਾਰ ਮੋਹਰਾਂ ਇਨਾਮ ਦਿਓ ਜੀ। ਖਜ਼ਾਨਚੀ ਨੂੰ ਕਿਹਾ ਵੀ ਚਾਰ ਮੋਹਰਾਂ ਖਜ਼ਾਨੇ 'ਚੋਂ ਦਿਓ। ਉਹ ਮੀਰ ਹੋ ਜਾਏ ਚੁੱਪ ਜਿਹਾ ਰਿਹਾ। ਕਿਉਂ ਮੀਰ, ਖੁਸ਼ ਨਹੀਂ ਹੈ, ਕੀ ਗੱਲ, ਚਾਰ ਮੋਹਰਾਂ ਲੈ ਕੇ? ਕਹਿੰਦਾ ਜੀ ਸੱਚੀ ਗੱਲ ਦੱਸਾਂ? ਕਹਿੰਦਾ ਸੱਚੀ ਗੱਲ ਦੱਸ। ਕਹਿੰਦਾ ਜੀ ਸੱਚੀ ਗੱਲ ਤਾਂ ਇਹ ਆ ਵੀ ਦਾੜ੍ਹਾ ਹੋਵੇ ਤੁਹਾਡਾ, ਹੱਥ ਹੋਵੇ ਮੇਰਾ, ਕਹਿੰਦਾ ਝਟਕਾ ਮਾਰ ਕੇ ਸਾਰੇ ਪੱਟ ਲਾਂ। ਉਹ ਐਡਾ ਦਿਲ ਦਰਿਆ ਸੀ, ਉਹਨੇ ਇਸ ਗੱਲ ਦਾ ਗੁੱਸਾ ਨਹੀਂ ਮੰਨਿਆ। ਕਹਿੰਦਾ ਇੱਕ ਥੈਲੀ ਮੋਹਰਾਂ ਦੀ ਇਨਾਮ ਦਿਓ ਬਈ। ਉਹ ਸਾਰੇ ਜਿਹੜੇ ਵਜ਼ੀਰ ਸੀ ਕਹਿੰਦੇ ਵੀ ਸਾਲਾ ਆਪਾਂ ਨੂੰ ਲੁੱਟ ਕੇ ਲੈ ਗਿਆ, ਨਾਲੇ ਆਪਾਂ ਨੂੰ ਜਿਹੜੀ ਸ਼ਰਤ ਸੀ 100 ਮੋਹਰ ਉਹ ਲੈ ਗਿਆ, ਨਾਲੇ ਆਹ ਥੈਲੀ ਲੈ ਗਿਆ, ਪੰਜ ਮੋਹਰਾਂ ਉੱਤੇ ਲੈ ਗਿਆ। ਵੀ ਉਹਨੂੰ ਕਹਿੰਦੇ ਵੀ ਦੇਖ, ਕਾਣਾ ਕਹਿਣ ਦਾ ਕਹਿੰਦੇ 100 ਮੋਹਰ ਆ, ਤੂੰ ਕਹਿਣਾ ਕੱਕੇ ਨੂੰ ਕੰਨਾ ਕਾ, ਨਾਣੇ ਨੂੰ ਕੰਨਾ ਣਾ, ਕਾਣਾ। ਕਹਿੰਦਾ ਵੀ ਕਹਿ ਮੈਂ ਇੱਕ ਵੀ ਦਊਂ, ਤੁਸੀਂ ਗਿਣ ਲਿਓ ਮੈਂ ਕਿੰਨੀ ਵਾਰ ਕਹੂੰ, ਨਾਲੇ ਮੈਨੂੰ ਹਫ਼ਤਾ ਕੁ 10 ਦਿਨ ਦਿਓ, ਮੈਂ 10 ਦਿਨਾਂ 'ਚ, ਇਹ ਪ੍ਰੋਜੈਕਟ ਵੱਡਾ ਵੀ 10 ਦਿਨ ਲੱਗ ਜਾਣਗੇ, ਕਹਿ ਮੈਂ ਕਾਣਾ ਵੀ ਦਊਂ। ਉਹਨੇ ਸਕੀਮ ਬਣਾ ਲਈ। ਕਹਿੰਦਾ ਜੀ, ਮਹਾਰਾਜਾ ਸਾਹਿਬ ਮੈਨੂੰ ਛੁੱਟੀ ਦਿਓ। ਕਹਿੰਦਾ ਕਿਉਂ, ਕੀ ਕੰਮ ਆ ਜ਼ਰੂਰੀ? ਕਹਿੰਦਾ ਜੀ ਮੈਂ ਸਹੁਰੀਂ ਜਾਣਾ। ਕਹਿੰਦਾ ਹੁਣ ਤਾਂ ਤੈਨੂੰ ਸਹੁਰੀਂ ਕੋਈ ਜੀਜਾ ਕਹਿਣ ਵਾਲੀ ਵੀ ਨਹੀਂ। ਮਹਾਰਾਜਾ ਉਹਦੇ ਨਾਲ ਹੱਸਣ ਲੱਗ ਗਿਆ। ਕਹਿੰਦਾ ਹੁਣ ਤਾਂ ਤੈਨੂੰ ਫੁੱਫੜਾ ਕਹਿਣ ਵਾਲੀ ਆ, ਤੈਂ ਕੀ ਉੱਥੇ ਜਾ ਕੇ ਕਰਨਾ? ਕਹਿੰਦਾ ਜੀ ਮਿਲ ਆਊਂ, ਜੀ ਕਰਦਾ ਮੇਰਾ। ਆਫਟਰ ਆਲ ਤਾਂ ਕਦੇ ਜੀਜਾ ਕਹਾਣੀਆਂ ਸੀਗੀਆਂ। ਮੈਂ ਤਾਂ, ਮੈਨੂੰ ਹਫ਼ਤੇ ਦੀ ਛੁੱਟੀ ਦੇ ਦਿਓ। ਹਫ਼ਤਾ ਕੁ ਉਹ ਰਿਸ਼ਤੇਦਾਰੀਆਂ ਫਿਰ ਤੁਰ ਕੇ ਆ ਗਿਆ। ਕਹਿੰਦਾ, ਕਿਉਂ ਮੀਰ, ਮਿਲ ਆਇਆ ਸਹੁਰਿਆਂ, ਸਹੁਰੀਂ ਜਾ ਆਇਆ? ਕਹਿੰਦਾ, ਹਾਂਜੀ ਜਾ ਆਇਆ। ਹੋਰ ਸਭ ਠੀਕ ਠਾਕ? ਹਾਂਜੀ, ਕਹਿੰਦਾ, ਸਭ ਠੀਕ ਠਾਕ। ਕਹਿੰਦਾ, ਸਹੁਰੀਂ ਮੈਂ ਆਪਦੇ ਵੀ ਜਾ ਕੇ ਆਇਆ, ਸਹੁਰੀਂ ਤੇਰੇ ਵੀ ਜਾ ਆਇਆ। ਕਹਿੰਦਾ ਜੀ ਉੱਥੇ ਮੈਂ, ਕਹਿੰਦਾ ਠੀਕ ਠਾਕ ਤੀ? ਕਹਿੰਦਾ ਹਾਂ ਠੀਕ ਠਾਕ ਤੀ। ਕਹਿੰਦਾ ਜੀ ਉੱਥੇ ਤੁਹਾਡੀ ਵੱਡੀ ਸਾਲੀ ਮਿਲ ਗਈ। ਕਹਿੰਦਾ ਮੈਨੂੰ ਕਹਿੰਦੀ, ਉਹ ਕਾਣੇ ਦਾ ਕੀ ਹਾਲ ਆ? ਮੈਂ ਕਿਹਾ ਸ਼ੇਰੇ ਪੰਜਾਬ ਆ, ਬੋਲਦੀ ਕਿਵੇਂ ਆ, ਤੈਨੂੰ ਬੋਲਣਾ ਨਹੀਂ ਆਉਂਦਾ? ਉਹ ਮਹਾਰਾਜਾ, ਉਹ ਕਹਿੰਦੀ ਮਹਾਰਾਜਾ ਉਹ ਤੇਰਾ, ਮੇਰਾ ਤਾਂ ਜੀਜਾ। ਕਹਿੰਦਾ ਜੀ ਹਟੀ ਨਹੀਂ, ਪੰਜ ਵਾਰੀ ਕਹਿੰਦੀ ਕਾਹਣਾ, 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 ਮੈਂ ਤਾਂ ਕਾਹਣਾ ਕਹੂੰ। ਜਦੋਂ ਉਹ ਕਹਿੰਦਾ ਛੱਡ ਯਾਰ, ਉਹ ਤਾਂ ਹੈ ਹੀ ਇਹੋ ਜਿਹੀ ਕੰਜਰ ਦੀ। ਮਹਾਰਾਜਾ ਨੇ ਬਸ ਇਉਂ ਕਹਿ ਕੇ ਸਾਰਤਾ। ਤੇ ਮਗਰੋਂ ਉਹ ਵਜ਼ੀਰ ਕਹਿੰਦੇ, ਲੈ ਵੀ ਸਾਨੂੰ ਫੇਰ ਮਾਂਜ ਗਿਆ ਇਹ। ਪੰਜ ਸੱਤ ਵਾਰੀ ਉਹਨੇ ਮਹਾਰਾਜ ਉਹ ਕਹਿ ਕੇ ਹਿਸਾਬ ਨਾਲ ਇੱਕ ਵਾਰੀ ਕਾਣਾ ਕਹਿਣ ਦਾ 100 ਮੋਹਰ ਤੀ, ਪੰਜ ਛੇ ਵਾਰੀ ਕਹਿ ਤਾ ਉਹਨੂੰ, ਉਹ ਤੋਂ ਫੇਰ ਉਹ ਵਜ਼ੀਰਾਂ ਨੂੰ ਹਰਾ ਗਿਆ। ਸੋ ਇਹ ਸਮਾਪਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।